The Mike Report ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਭੱਠਲ ਹਾਜ਼ਰ ਹਾਂ ਅੱਜ ਇੱਕ ਨਵੀਂ ਰਿਪੋਰਟ ਲੈ ਕੇ। ਅੱਜ ਅਸੀਂ ਚਰਚਾ ਕਰਾਂਗੇ tarntarn ਜ਼ਿਮਨੀ ਚੋਣ ਬਾਰੇ। ਦੱਸਿਆ ਜਾਂਦਾ ਹੈ ਕਿ ਜਿਹੜੀ tarntarn ਦੀ ਜ਼ਿਮਨੀ ਚੋਣ ਹੋਵੇਗੀ, ਉਸ ਤੋਂ ਹੀ ਜਿਹੜਾ 2027 ਦੇ ਮੁੱਖ ਮੰਤਰੀ ਦਾ ਰਾਹ ਜਿਹੜਾ ਪੱਧਰਾ ਹੋਵੇਗਾ। ਇਸ ਕਰਕੇ ਸਾਰੀਆਂ ਹੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਸ ਜ਼ਿਮਨੀ ਚੋਣ ਵਿੱਚ ਸਿਰ ਧੜ ਦੀ ਬਾਜੀ ਲਾਉਣਗੀਆਂ। ਅਗਲੀਆਂ ਵਿਧਾਨ ਸਭਾ ਚੋਣਾਂ 'ਚ ਲਗਭਗ 15 ਮਹੀਨੇ ਰਹਿ ਗਏ ਹਨ, ਤਾਂ ਕਰਕੇ ਇਹ ਚੋਣ ਜਿੱਤਣ ਲਈ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਪੱਬਾਂ ਭਾਰ ਹੋਈਆਂ ਹੋਈਆਂ ਨੇ, ਕਿਉਂਕਿ ਸਾਰੀਆਂ ਪਾਰਟੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਿੱਤ ਨਾਲ ਜਿਹੜਾ ਉਹ ਆਪਣਾ ਆਗਾਜ਼ ਕਰਨਾ ਚਾਹੁਣਗੀਆਂ। ਪੰਜਾਬ 'ਚ ਆਏ ਹੜ੍ਹਾਂ ਦਾ ਪਰਛਾਵਾਂ ਵੀ ਇਸ ਜ਼ਿਮਨੀ ਚੋਣ ਤੇ ਪਵੇਗਾ। ਬੇਸ਼ੱਕ ਹੜ੍ਹਾਂ ਤੋਂ ਜਿਹੜਾ tarntarn ਹੈ ਉਹ ਜ਼ਿਆਦਾ ਪ੍ਰਭਾਵਿਤ ਨਹੀਂ ਹੋਇਆ, ਪਰ ਵੀ ਸੱਤਾ ਧਿਰ ਲਈ ਜਿਹੜੀ ਇਹ ਹੜ੍ਹ ਸੀ ਉਹ ਖਤਰੇ ਦੀ ਘੰਟੀ ਹੋ ਸਕਦੇ ਨੇ। ਲਗਭਗ ਸਾਰੀਆਂ ਪਾਰਟੀਆਂ ਨੇ ਜਿਹੜੇ ਆਪਣੇ ਉਮੀਦਵਾਰ ਨੇ ਉਹ ਐਲਾਨ ਦਿੱਤੇ ਹਨ। tarntarn ਦੀ ਜਿਹੜੀ ਇਹ ਸੀਟ ਹੈ ਉਹ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਮਗਰੋਂ ਹੈ ਜਿਹੜੀ ਖਾਲੀ ਹੋਈ ਹੈ ਤੇ ਉਸ ਤੇ ਹੁਣ ਜ਼ਿਮਨੀ ਚੋਣ ਦੁਬਾਰਾ ਤੋਂ ਜਿਹੜੀ ਚੋਣ ਹੋ ਰਹੀ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਹੈ ਤਿੰਨ ਵਾਰ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਬਣਾਇਆ। ਹਰਮੀਤ ਸਿੰਘ ਸੰਧੂ ਪਹਿਲਾਂ saromniakalidal ਚ ਵਿੱਚ ਸਨ। ਉਹ ਪਿਛਲੀ ਜਿਹੜੀ ਚੋਣ ਸੀਗੀ ਜਿਹੜੀ ਉਹ saromniakalidal ਵੱਲੋਂ ਲੜੇ ਸੀ ਤੇ ਇੱਕ ਉਹਨਾਂ ਨੂੰ ਠੀਕ ਠਾਕ ਤੇ ਬਹੁਤ ਵਧੀਆ ਵੋਟ ਪਈ ਸੀ ਤੇ ਉਹ ਦੂਜੇ ਨੰਬਰ ਤੇ ਰਹੇ ਸਨ। ਤੇ ਜਿਹੜਾ ਹਰਮੀਤ ਸਿੰਘ ਸੰਧੂ ਹੈ ਉਹਨਾਂ ਦਾ ਜਿਹੜਾ ਸਿਆਸੀ ਕਰੀਅਰ ਹੈ ਉਹ ਵੀ ਇਸੇ ਸੀਟ ਤੋਂ ਸ਼ੁਰੂ ਹੁੰਦਾ ਹੈ ਤੇ ਉਹਨਾਂ ਦਾ ਦਬਦਬਾ ਜਿਹੜਾ tarntarn ਸੀਟ ਤੇ ਕਾਫੀ ਜਿਹੜਾ ਦੱਸਿਆ ਜਾਂਦਾ ਹੈ। 2002 ਤੋਂ ਜਿਹੜਾ ਹਰਮੀਤ ਸਿੰਘ ਸੰਧੂ ਨੇ ਆਪਣੇ ਸਿਆਸੀ ਸਫ਼ਰ ਦਾ ਜਿਹੜਾ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਸਫ਼ਰ ਦਾ ਆਗਾਜ਼ ਕੀਤਾ ਤੇ ਸੰਧੂ 2007 ਤੋਂ 2012 ਦੀ ਚੋਣ ਬਤੌਰ ਜਿਹੜਾ ਅਕਾਲੀ ਉਮੀਦਵਾਰ ਜਿੱਤਦੇ ਆ। ਸਾਲ 2022 ਦੀ ਚੋਣ ਉਹ ਆਪ ਉਮੀਦਵਾਰ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਤੋਂ ਹਾਰ ਜਾਂਦੇ ਆ, ਜਿਨ੍ਹਾਂ ਦੀ ਮੌਤ ਤੋਂ ਬਾਅਦ ਹੁਣ ਇੱਥੇ ਦੁਬਾਰਾ tarntarn ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ। ਦਲ ਬਦਲਣਾ ਕਿਤੇ ਨਾ ਕਿਤੇ ਸੰਧੂ ਨੂੰ ਤੇ ਆਮ ਆਦਮੀ ਪਾਰਟੀ ਨੂੰ tarntarn ਸੀਟ ਤੇ ਭਾਰੀ ਵੀ ਪੈ ਸਕਦਾ ਹੈ, ਕਿਉਂਕਿ ਇਹ ਇੱਕ ਪੰਥਕ ਸੀਟ ਹੈ ਜਿੱਥੇ ਜਿਹੜੀ ਹੈ ਹਵਾ ਬਦਲਦੀ ਨੂੰ ਬਹੁਤਾ ਦੇਰ ਨਹੀਂ ਲੱਗਦਾ। ਕਦੋਂ ਵੀ ਪਿਛਲੇ 2-4 ਦਿਨਾਂ ਨੂੰ ਕੋਈ ਵੀ ਲਹਿਰ ਹੈ ਜਿਹੜੀ ਇਸ ਸੀਟ ਤੇ ਬਣ ਸਕਦੀ ਹੈ, ਕਿਉਂਕਿ ਇਹ ਇੱਕ ਪੇਂਡੂ ਡੋਮੀਨੇਟ ਜਿਹੜੀ ਸੀਟ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਆਪਣੀ ਸਿਹਤ ਬੀਮਾ ਯੋਜਨਾ ਹੈ ਉਹ tarntarn ਤੋਂ ਹੀ ਸ਼ੁਰੂ ਕੀਤੀ ਹੈ, ਤਾਂ ਕਿ ਉਹ ਇਸ ਸਕੀਮ ਰਾਹੀਂ ਜਿਹੜਾ ਵੋਟਾਂ ਦਾ ਲਾਹਾ ਲੈ ਸਕਣ ਤੇ ਆਮ ਆਦਮੀ ਪਾਰਟੀ ਨੂੰ ਵੱਲ ਵੋਟਰਾਂ ਨੂੰ ਜਿਹੜਾ ਖਿੱਚ ਸਕਣ। saromniakalidal ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਜੁਲਾਈ ਵਿੱਚ ਹੀ ਉਮੀਦਵਾਰ ਐਲਾਨ ਦਿੱਤਾ ਸੀ ਤੇ ਇੱਕ ਔਰਤ ਤੇ ਜਿਹੜਾ ਦਾਅ saromniakalidal ਵੱਲੋਂ ਖੇਡਿਆ ਗਿਆ ਤੇ ਇੱਕ ਔਰਤ ਨੂੰ ਜਿਹੜਾ ਉਮੀਦਵਾਰ ਬਣਾਇਆ ਗਿਆ। ਉਹਨਾਂ ਦਾ ਵੀ ਜਿਹੜਾ ਇਸ tarntarn ਦੀ ਸੀਟ ਤੇ ਹੈ ਉਹ ਚੰਗਾ ਪ੍ਰਭਾਵ ਮੰਨਿਆ ਜਾਂਦਾ ਹੈ। akalidal ਦੀ ਇੱਕ ਵੱਡੀ ਵੋਟ ਬੈਂਕ ਵੀ ਇਸ ਸੀਟ ਤੇ ਮੰਨੀ ਜਾਂਦੀ ਹੈ। ਅਕਾਲੀ ਦਲ ਲਈ ਵੀ ਜਿਹੜੀ ਇਹ ਸੀਟ ਹੈ ਉਹ ਕਰੋ ਜਾਂ ਮਰੋ ਦੀ ਸੀਟ ਬਣ ਗਈ ਹੈ, ਕਿਉਂਕਿ ਜਿਹੜੀ ਇਹ ਸੀਟ ਹੈ ਪੰਥਕ ਸੀਟ ਮੰਨੀ ਜਾਂਦੀ ਹੈ, ਪੇਂਡੂ ਹਲਕੇ ਦੀ ਸੀਟ ਮੰਨੀ ਜਾਂਦੀ ਹੈ। ਜੇਕਰ ਅਕਾਲੀ ਦਲ ਨੇ 2027 'ਚ ਕੁਝ ਚੰਗਾ ਪ੍ਰਦਰਸ਼ਨ ਕਰਨਾ ਹੈ ਤਾਂ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇੱਥੋਂ ਦੇ ਵੋਟਰਾਂ ਨੂੰ ਉਹ ਲੁਭਾਉਣਾ ਪਵੇਗਾ ਤੇ ਉਹਨਾਂ ਨੂੰ ਆਪਦੀ ਪਾਰਟੀ ਵੱਲ ਆਕਰਸ਼ਿਤ ਕਰਨਾ ਪਵੇਗਾ। ਹਾਲਾਂਕਿ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਉਮੀਦਵਾਰ ਜੁਲਾਈ ਵਿੱਚ ਹੀ ਇੱਥੇ ਦੇ ਦਿੱਤਾ ਸੀ ਤੇ ਲਗਾਤਾਰ ਅਕਾਲੀ ਦਲ ਹੈ ਜਿਹੜੀਆਂ ਚੋਣ ਮੁਹਿੰਮਾਂ ਇੱਥੋਂ ਸ਼ੁਰੂ ਕਰ ਰਹੀ ਹੈ। ਸੁਖਬੀਰ ਸਿੰਘ ਬਾਦਲ ਵੀ ਜਿਹੜਾ ਇੱਥੋਂ ਉਹ ਆਪਣਾ ਸਿਆਸੀ ਲਾਹਾ ਲੈਣਾ ਚਾਹੁਣਗੇ, ਕਿਉਂਕਿ ਲਗਾਤਾਰ ਉਹਨਾਂ ਨੇ ਐਕਟਿਵ politics ਪਿਛਲੇ ਸਮੇਂ ਤੋਂ ਹੜ੍ਹਾਂ ਦੇ ਵਿੱਚ ਕੀਤੀ ਹੈ ਤੇ ਉੱਥੇ ਉਹਨਾਂ ਨੇ ਨਗਦ ਰਾਸ਼ੀਆਂ ਵੀ ਹੜ੍ਹਾਂ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੰਡੀ ਤੇ ਰਸਦ ਦੇ ਵੀ ਵੱਖੋ ਵੱਖ ਟਰੱਕ ਜਿਹੜੇ ਸੋਸ਼ਲ ਮੀਡੀਆ ਤੇ ਲੋਕ ਦੇਖਦੇ ਰਹਿੰਦੇ ਸੀ, ਉਹ ਭੇਜੇ ਨੇ। ਇਸ ਕਰਕੇ ਜਿਹੜਾ ਸੁਖਬੀਰ ਬਾਦਲ ਵੀ ਇੱਥੋਂ ਹੈ ਜਿਹੜਾ ਉਹ ਸਿਆਸੀ ਲਾਹਾ ਲੈ ਸਕਦੇ ਹਨ। ਇਹ ਇੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ tarntarn ਸੀਟ ਤੇ ਜਿਹੜੀ ਹੈ ਲਗਾਤਾਰ ਮਜ਼ਬੂਤ ਮੰਨੀ ਜਾਂਦੀ ਹੈ। ਆਪ ਦੇ ਇਸ ਸਮੇਂ 93 ਵਿਧਾਇਕ ਨੇ। ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਉਹਨਾਂ ਦੇ ਜਿਹੜੇ ਵਿਧਾਇਕ ਨੇ ਉਹ 94 ਹੋ ਜਾਣਗੇ। ਤੇ ਕਾਂਗਰਸ ਨੇ ਵੀ ਜਿਹੜਾ ਚੋਣ ਮੁਹਿੰਮ ਦਾ ਇੱਥੋਂ ਜਿਹੜਾ ਆਗਾਜ਼ ਕਰ ਦਿੱਤਾ ਹੈ। ਪਿਛਲੇ ਸਮੇਂ ਜਦੋਂ ਉਹਨਾਂ ਨੇ ਆਪਣੇ ਕੈਂਡੀਡੇਟ ਦੇ ਕਾਗਜ਼ ਭਰਾਏ ਸੀ ਤਾਂ ਰਾਜਾ ਵੜਿੰਗ ਨੇ ਇੱਕ ਬਿਆਨ ਵੀ ਦਿੱਤਾ ਸੀ, ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਹੋਈ। ਉਹਨਾਂ ਨੇ ਕਿਹਾ ਸੀ ਜਾਂ ਤਾਂ ਤੁਸੀਂ ਹਿੰਦੁਸਤਾਨ ਵਾਲੇ ਪਾਸੇ ਖੜ੍ਹ ਜਾਓ ਜਾਂ ਖਾਲਿਸਤਾਨ ਵਾਲੇ ਪਾਸੇ ਖੜ੍ਹ ਜਾਓ। ਹੁਣ ਪੰਜਾਬ ਦੇ ਜਿਹੜੇ tarntarn ਸੀਟ ਦੇ ਲੋਕ ਨੇ ਉਹ ਦੱਸਣਗੇ ਕਿ ਉਹ ਹਿੰਦੁਸਤਾਨ ਚਾਹੁੰਦੇ ਆ ਜਾਂ ਖਾਲਿਸਤਾਨ ਚਾਹੁੰਦੇ ਆ। ਤੇ ਇਸ ਬਿਆਨ ਤੇ ਜਿਹੜਾ ਉਹਨਾਂ ਦਾ ਵਿਰੋਧ ਵੀ ਹੋਇਆ ਤੇ ਇਸ ਬਿਆਨ ਦੀ ਜਿਹੜੀ ਬਹੁਤ ਚਰਚਾ ਵੀ ਹੋਈ ਕਿ ਇਸ ਬਿਆਨ ਤੋਂ ਬਾਅਦ ਹੈ ਜਿਹੜੀ ਉਹਨਾਂ ਨੇ ਇਹ ਚੋਣ ਮੁਹਿੰਮ ਸੀ ਜਿਹੜੀ ਭਖਾ ਦਿੱਤੀ ਸੀ। ਕਾਂਗਰਸ ਨੇ ਆਪਣਾ ਉਮੀਦਵਾਰ ਜਿਹੜਾ ਕਰਨਵੀਰ ਸਿੰਘ ਬੁਰਜ ਨੂੰ ਬਣਾਇਆ, ਜਿਨ੍ਹਾਂ ਦੀ ਕੀ ਨੇੜਤਾ ਪ੍ਰਤਾਪ ਸਿੰਘ ਬਾਜਵਾ ਨਾਲ ਦੱਸੀ ਜਾਂਦੀ ਹੈ ਤੇ ਵਿੱਤੀ ਤੌਰ ਤੇ ਉਹ ਇੱਕ ਸ਼ਖਸ ਵਿੱਤੀ ਤੌਰ ਤੇ ਮਜ਼ਬੂਤ ਲੀਡਰ ਦੱਸੇ ਜਾਂਦੇ ਨੇ, ਜਿਨ੍ਹਾਂ ਕੋਲ ਪੈਸਾ ਚੰਗਾ ਹੈ, ਪਰ ਉਹਨਾਂ ਦਾ ਜਿਹੜਾ ਚਿਹਰਾ ਬਹੁਤਾ tarntarn ਜ਼ਿਮਨੀ ਚੋਣ ਜਾਂ tarntarn ਦੇ ਲੋਕਾਂ ਦੇ ਵਿੱਚ ਬਹੁਤਾ ਚਰਚਿਤ ਨਹੀਂ, ਇੰਨਾ ਪਛਾਣ ਵਾਲਾ ਚਿਹਰਾ ਨਹੀਂ ਹੈਗਾ। ਭਾਜਪਾ ਨੇ ਵੀ ਹਰਜੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਬਣਾਇਆ। ਭਾਜਪਾ ਵੀ ਦੇਖੋ ਕੀ ਰਣਨੀਤੀ ਖੇਡਦੀ ਹੈ, ਕਿਸ ਤਰ੍ਹਾਂ ਜਿਹੜਾ ਪੇਂਡੂ ਹਲਕੇ ਦੇ ਵਿੱਚ ਉਹ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ, ਇਹ ਦੇਖਣਾ ਬਣੇਗਾ। ਹਾਲਾਂਕਿ ਬਿੱਟੂ ਨੇ ਇਹ ਕਹਿ ਦਿੱਤਾ ਹੈ ਕਿ ਜਿਹੜੀਆਂ 2027 ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ ਪੰਜਾਬ ਦੀਆਂ ਹੋਣਗੀਆਂ, ਉਹ ਭਾਜਪਾ ਇਕੱਲੇ ਆਪਣੇ ਦਮ ਤੇ ਲੜੇਗੀ। ਤੇ ਇਸ ਤੋਂ ਬਾਅਦ ਜਿਹੜਾ ਜਿਹੜਾ ਸਾਂਝੀਆਂ ਧਿਰਾਂ, ਪੰਥਕ ਧਿਰਾਂ ਵੱਲੋਂ ਵੀ ਆਪਣਾ ਉਮੀਦਵਾਰ ਦਿੱਤਾ ਗਿਆ। ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਪੰਥਕ ਧਿਰਾਂ ਵੱਲੋਂ ਜਿਹੜਾ ਆਪਣਾ ਸਾਂਝਾ ਉਮੀਦਵਾਰ ਉਤਾਰਿਆ ਗਿਆ। ਇਸ ਦੇ ਵਿੱਚ ਪੰਥਕ ਧਿਰਾਂ ਵੱਲੋਂ, ਵੱਖ-ਵੱਖ ਪੰਥਕ ਧਿਰਾਂ ਵੱਲੋਂ ਜਿਹੜਾ ਉਮੀਦਵਾਰ ਐਲਾਨਿਆ ਗਿਆ। ਇਸ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਮੁੜ ਸੁਰਜੀਤ ਨੇ ਇਹ ਸੰਦੀਪ ਸਿੰਘ ਸਨੀ ਨੂੰ ਜਿਹੜਾ ਆਪਣਾ ਉਮੀਦਵਾਰ ਐਲਾਨਿਆ। ਪੰਥਕ ਧਿਰ ਹੋਣ ਕਰਕੇ ਕਿਤੇ ਨਾ ਕਿਤੇ ਮਨਦੀਪ ਸਿੰਘ ਨੂੰ ਵੀ ਜਿਹੜਾ ਇਸ ਸੀਟ ਦਾ ਲਾਹਾ ਮਿਲ ਸਕਦਾ, ਕਿਉਂਕਿ ਉਹਨਾਂ ਦੇ ਭਰਾ ਸੰਦੀਪ ਸਿੰਘ ਦੀ ਇਸ ਇਲਾਕੇ ਦੇ ਵਿੱਚ ਕਾਫੀ ਚਰਚਾ ਹੈ ਤੇ ਪਿਛਲੇ ਕੁਝ ਸਮੇਂ ਤੋਂ ਉਹ ਸੁਰਖੀਆਂ ਦੇ ਵਿੱਚ ਰਹੇ ਹਨ, ਕਿਉਂਕਿ ਸੰਦੀਪ ਸਿੰਘ ਸਨੀ ਨੇ ਸੂਰੀ ਦਾ ਕਤਲ ਕਰਕੇ ਉਹ ਜੇਲ੍ਹ ਦੇ ਵਿੱਚ ਸਨ ਤੇ ਉਸ ਤੋਂ ਬਾਅਦ ਜਿਹੜਾ ਸੂਬਾ ਇੰਸਪੈਕਟਰ ਸੂਬਾ ਸਿੰਘ ਸੀ, ਉਸ ਦਾ ਕਤਲ ਵੀ ਉਸਨੇ ਸੰਦੀਪ ਸਿੰਘ ਸਨੀ ਨੇ ਹੀ ਜੇਲ੍ਹ ਦੇ ਵਿੱਚ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹ ਪੰਥਕ ਧਿਰਾਂ ਦੇ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ ਬਣ ਗਏ ਸਨ ਤੇ ਉਹਨਾਂ ਦੀ ਚਰਚਾ ਪੰਥਕ ਧਿਰਾਂ ਦੇ ਵਿੱਚ ਹੋਣ ਲੱਗ ਗਈ ਸੀ ਤੇ ਤਾਂ ਕਰਕੇ ਹੀ ਮਨਦੀਪ ਸਿੰਘ ਨੂੰ ਜਿਹੜਾ ਪੰਥਕ ਧਿਰਾਂ ਵੱਲੋਂ ਇੱਕ ਸਾਂਝਾ ਉਮੀਦਵਾਰ ਬਣਾਇਆ ਗਿਆ ਹੈ, ਤਾਂ ਕਿ ਜਿਹੜਾ ਵੋਟਾਂ ਨੂੰ ਉਹ ਆਪਣੇ ਵੱਲ ਆਕਰਸ਼ਿਤ ਕਰ ਸਕੇ। ਹਾਲਾਂਕਿ ਉਹਨਾਂ ਤੇ ਆਰੋਪ ਲੱਗਦੇ ਨੇ ਕਿ ਉਹ ਇੱਕ ਬਾਹਰੀ ਕੈਂਡੀਡੇਟ ਆ, ਉਹ ਅੰਮ੍ਰਿਤਸਰ ਦੇ ਨੇ, ਉਹ ਤਰਨਤਾਰਨ ਦੇ ਨਹੀਂ ਹਨ ਤੇ ਇੱਥੋਂ ਦੇ ਦੇਖੋ ਕਿਸ ਤਰ੍ਹਾਂ ਉਹ ਕਨੈਕਟੀਵਿਟੀ ਜਿਹੜਾ ਉਹ ਲੋਕਾਂ ਨਾਲ ਜਾਂ ਵੋਟਰਾਂ ਨਾਲ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਹੜੀ ਤਰਨਤਾਰਨ ਦੀ ਸੀਟ ਹੈ, ਇਸ ਨੂੰ ਪੇਂਡੂ ਪ੍ਰਭਾਵ ਵਾਲੀ ਸੀਟ ਦੱਸਿਆ ਜਾਂਦਾ ਤੇ ਲੋਕਾਂ ਦੇ ਦਿਲ ਜਿਹੜੇ ਜਿੱਤਣੇ ਕਿਸੇ ਵੀ ਪਾਰਟੀ ਲਈ ਔਖੇ ਨੇ। ਪੰਥਕ ਧਿਰਾਂ ਵੱਲੋਂ ਵੀ ਜ਼ੋਰ ਲਗਾਇਆ ਜਾਵੇਗਾ ਤੇ ਵੱਖ-ਵੱਖ ਸਿਆਸੀ ਜਿਹੜੀਆਂ ਸੱਤਾ ਧਿਰ ਵੱਲੋਂ ਵੀ ਜ਼ੋਰ ਲਗਾਇਆ ਜਾਵੇਗਾ ਕਿ ਸਾਰੇ ਵੋਟਰਾਂ ਨੂੰ ਉਹ ਆਪਣੇ ਵੱਲ ਆਕਰਸ਼ਿਤ ਕਰੇ, ਕਿਉਂਕਿ ਜਿਹੜੀ ਇਹ ਸੀਟ ਹੈ 2027 ਤੋਂ ਪਹਿਲਾਂ ਸਾਰੀਆਂ ਪਾਰਟੀਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਰੀਆਂ ਪਾਰਟੀਆਂ ਜਿੱਤ ਤੋਂ ਹੀ ਆਪਣਾ ਜਿਹੜਾ ਆਗਾਜ਼ ਹੈ 2027 ਦਾ ਕਰਨਾ ਚਾਹੁਣਗੀਆਂ। ਇਹ ਸੀਟ ਹੈ ਜਿਹੜੀ ਪੂਰੀ ਤਰ੍ਹਾਂ ਫਸਵੀਂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਪੇਂਡੂ ਹਲਕਾ ਹੈ ਪੂਰੇ ਤੌਰ ਤੇ। ਹਲਕੇ 'ਚ ਕੁੱਲ ਜਿਹੜੇ ਵੋਟਰ ਆ ਉਹ 1.93 ਲੱਖ ਵੋਟਰ ਹਨ, ਜਿਨ੍ਹਾਂ ਵਿੱਚੋਂ 1 ਲੱਖ ਪੁਰਸ਼ ਵੋਟਰ ਤੇ 92,240 ਔਰਤ ਵੋਟਰ ਹਨ। ਹਲਕੇ 'ਚ ਕੁੱਲ 222 ਪੋਲਿੰਗ ਬੂਥ ਹਨ, ਜਿਨ੍ਹਾਂ 'ਚੋਂ 60 ਸ਼ਹਿਰੀ ਬੂਥ ਤੇ 122 ਪੇਂਡੂ ਬੂਥ ਹਨ। ਤਰਨਤਾਰਨ ਹਲਕੇ ਵਿੱਚ 96 ਪਿੰਡ ਪੈਂਦੇ ਹਨ, ਜਿਨ੍ਹਾਂ ਦੀ ਵੋਟ ਫੈਸਲਾ ਕੁੰਨ ਹੈ ਜਿਹੜੀ ਸਾਬਤ ਹੋਵੇਗੀ। ਜਿਨ੍ਹਾਂ ਵੱਲ ਪੇਂਡੂ ਵੋਟ ਜ਼ਿਆਦਾ ਜਾਵੇਗੀ, ਉਹੀ ਪਾਰਟੀ ਹੈ ਜਿਹੜੀ ਇੱਥੋਂ ਜਿੱਤ ਸਕੇਗੀ। ਹਾਲਾਂਕਿ ਤਰਨਤਾਰਨ ਸੀਟ ਨੂੰ ਇੱਕ ਪੰਥਕ ਸੋਚ ਵਾਲਾ ਇਲਾਕਾ ਹੀ ਮੰਨਿਆ ਜਾਂਦਾ। ਇਸ ਸੀਟ ਤੇ ਕੌਣ ਕਿਸ ਤੇ ਭਾਰੂ ਪਵੇਗਾ, ਇਹ ਕੋਈ ਵੀ ਨਹੀਂ ਦੱਸ ਸਕਦਾ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਇਸ ਸੀਟ ਦਾ ਜਿਹੜਾ ਫੈਸਲਾ ਕੁੰਨ ਹੈ ਜਾਂ ਫੈਸਲਾ ਕਿਸੇ ਵੀ ਪਾਰਟੀ ਦੇ ਹੱਕ ਵਿੱਚ ਸੁਣਾਇਆ ਜਾ ਸਕਦਾ ਹੈ। ਧੰਨਵਾਦ। ਮੈਂ ਲਖਵਿੰਦਰ ਸਿੰਘ ਭੱਠਲ, ਜੁੜੇ ਰਹੋ The Mike Report ਨਾਲ। ਜੇਕਰ ਸਾਡੀ ਰਿਪੋਰਟਿੰਗ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਸਾਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।